ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਅਮਰੀਕਾ ਦੇ ਵਿੱਚ ਖਾਲਿਸਤਾਨੀ ਖੋਤੇ ਰਹਿੰਦੇ ਨੇ ਨਾ, ਉਹਨਾਂ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਨਾਅਰੇ ਲਾਏ, ਦਿਲਜੀਤ ਦੋਸਾਂਝ ਮੁਰਦਾਬਾਦ, ਅਮਿਤਾਭ ਬੱਚਨ ਮੁਰਦਾਬਾਦ। ਕਿਉਂ ਲਾਏ? ਕਿ ਦਿਲਜੀਤ ਦੋਸਾਂਝ ਅਮਿਤਾਭ ਬੱਚਨ ਦੇ ਕੌਣ ਬਣੇਗਾ ਕਰੋੜਪਤੀ ਸ਼ੋਅ ਵਿੱਚ ਕਿਉਂ ਗਿਆ, ਤਾਂ ਨਾਅਰੇ ਲਾਏ ਨੇ। ਇਹ ਖਾਲਿਸਤਾਨੀ ਨੇ। ਪਹਿਲਾਂ ਇਹਨਾਂ ਨੂੰ ਖੋਤਿਆਂ ਨੂੰ ਪੁੱਛੋ ਵੀ ਦਿਲਜੀਤ ਦੋਸਾਂਝ ਖਾਲਿਸਤਾਨੀ ਹੈ, ਤੁਹਾਡੀ ਗੱਲ ਕਿਉਂ ਮੰਨੂਗਾ? ਅਗਲੇ ਨੇ ਇੱਕ ਫਿਲਮ ਦਾ ਦਸ ਦਸ ਪੰਦਰਾਂ ਪੰਦਰਾਂ ਕਰੋੜ ਰੁਪਈਆ ਲੈਣਾ ਪ੍ਰੋਡਿਊਸਰ ਦੇ ਕੋਲੋਂ, ਤੁਸੀਂ ਦੇ ਦਿਓਗੇ? ਚਲੋ ਤੁਹਾਡੇ ਮੁਤਾਬਕ ਗੱਲ ਕਰ ਲੈਂਦੇ ਹਾਂ। ਉਹਨੇ ਛੇ ਮਹੀਨਿਆਂ ਵਿੱਚ ਮੰਨ ਕੇ ਚੱਲੋ ਇੱਕ ਫਿਲਮ ਕਰਨੀ ਹੁੰਦੀ ਹੈ, ਇੱਕ ਫਿਲਮ ਦਾ ਲੈਂਦਾ ਉਹ ਦਸ ਕਰੋੜ ਰੁਪਈਆ। ਉਹ ਸਾਰੀਆਂ ਫਿਲਮਾਂ ਬੰਦ ਕਰੂ ਕਰਨੇ, ਤੁਸੀਂ ਦਸ ਕਰੋੜ ਰੁਪਈਆ ਦਿਆ ਕਰੋ, ਫਿਰ ਤਾਂ ਤੁਸੀਂ ਹੱਕਦਾਰ ਹੈਗੇ ਹੋ ਉਹਨੂੰ ਰੋਕਣ ਦੇ। ਨਾਲੇ ਉਹ ਕਿਹੜਾ ਖਾਲਿਸਤਾਨੀ ਹੈ? ਉਹ ਤਾਂ ਇੱਕ ਪੰਜਾਬੀ ਸਿੰਗਰ ਹੈ, ਐਕਟਰ ਹੈ, ਆਪਣਾ ਕੰਮ ਕਰਦਾ ਹੈ। ਅਗਲੇ ਨੇ ਤਾਂ ਸਾਲ ਦੇ ਵਿੱਚ ਸੌ ਡੇਢ ਸੌ ਡੇਢ ਸੌ ਕਰੋੜ ਰੁਪਈਆ ਕਮਾਉਣਾ ਹੈ, ਸੌ ਡੇਢ ਸੌ ਕਰੋੜ ਰੁਪਈਆ ਬਣਾਉਣਾ ਅਗਲਿਆਂ ਨੇ ਫਿਲਮਾਂ ਬਣਾ ਕੇ, ਵੱਡੇ ਵੱਡੇ ਕਰੋੜ ਕਰੋੜ ਦੇ ਸ਼ੋਅ ਲਾ ਕੇ। ਓਨੇ ਪੈਸੇ ਤੁਸੀਂ ਦੇ ਦਿਆ ਕਰੋ, ਅਗਲਾ ਤੁਹਾਡਾ ਝੰਡਾ ਚੱਕ ਕੇ ਖਾਲਿਸਤਾਨ ਖਾਲਿਸਤਾਨ ਕਰੀ ਚੱਲੋ। ਤੁਹਾਡੇ ਅਮਰੀਕਾ ਵਿੱਚ ਲਾਏ ਹੋਏ ਨਾਅਰਿਆਂ ਦਾ ਇੰਡੀਆ ਦੇ ਵਿੱਚ ਅਮਿਤਾਭ ਬੱਚਨ ਤੇ ਕੋਈ ਅਸਰ ਪਊਗਾ? ਦਿਲਜੀਤ ਤੇ ਕੋਈ ਅਸਰ ਪਊਗਾ? ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਇੰਨਾ ਕੁ ਅਸੀਂ ਕੁੱਤੇ ਭਕਾਈ ਕਰਨੀ ਹੁੰਦੀ ਹੈ। ਜਿਹੜਾ ਘਰ ਵਿੱਚ ਕੁੱਤਾ ਰੱਖਿਆ ਹੁੰਦਾ ਨਾ, ਉਹ ਕਿਉਂ ਭੌਂਕਦਾ ਹੁੰਦਾ? ਕਿਉਂਕਿ ਉਹ ਮਾਲਕ ਦਾ ਵਫਾਦਾਰ ਹੁੰਦਾ ਤੇ ਉਹ ਓਪਰੇ ਕਿਸੇ ਬੰਦੇ ਨੂੰ, ਕਿਸੇ ਓਪਰੇ ਕੁੱਤੇ ਨੂੰ ਘਰ ਵਿੱਚ ਵੜਨ ਨਹੀਂ ਦਿੰਦਾ। ਆ ਸਾਡੇ ਇੱਕ ਡੈਵਲ ਰੱਖਿਆ ਹੋਇਆ, ਚਿੜੀ ਨਹੀਂ ਫੜਕਦੀ, ਜੇ ਉੱਪਰ ਦੀ ਚਿੜੀ ਲੰਘ ਜੇ ਉਹਦੀ ਭੌਂਕ ਪੈਂਦਾ, ਪਤਾ ਲੱਗ ਜਾਂਦਾ ਵੀ ਹੋਈ ਕੋਈ ਗੜਬੜ ਹੋਈ ਹੈ। ਇਹ ਕੰਮ ਤੁਹਾਡਾ ਹੈ, ਤੁਹਾਨੂੰ ਵੀ ਅਗਲਿਆਂ ਨੇ ਬਹੁ ਬਹੁ ਕਰਨ ਵਾਸਤੇ ਰੱਖਿਆ ਹੋਇਆ ਵੀ ਜਦੋਂ ਕੋਈ ਇਹੋ ਜਿਹਾ ਮਸਲਾ ਹੁੰਦਾ ਤੁਸੀਂ ਉਹਦਾ ਬਹੁ ਬਹੁ ਕਰਨਾ ਹੈ, ਨਾਂ ਵੱਡੇ ਬੰਦੇ ਦਾ ਲੈਣਾ ਜਿਹੜਾ ਮਸ਼ਹੂਰ ਹੋਵੇ। ਹੁਣ ਦਿਲਜੀਤ ਪਤਾ ਹੈ ਵੀ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ, ਉਹਦਾ ਨਾਂ ਲਈਏ, ਅਮਿਤਾਭ ਬੱਚਨ ਨੂੰ ਦੁਨੀਆ ਜਾਣਦੀ ਹੈ, ਤੇ ਬਸ ਇਹਨਾਂ ਨੂੰ ਮੁਰਦਾਬਾਦ ਮੁਰਦਾਬਾਦ ਕਹੀਏ ਤਾਂ ਸਾਨੂੰ ਮਾਲਕ ਨੇ ਬੁਰਕੀ ਥੋੜ੍ਹੀ ਜਿਹੀ ਵੱਡੀ ਪਾਉਣੀ ਹੈ। ਆਹ ਕਰਤੂਤਾਂ ਤੁਹਾਡੀਆਂ। ਦਿਆ ਕਰੋ ਅਗਲੇ ਨੂੰ ਪੰਦਰਾਂ ਕਰੋੜ ਰੁਪਈਆ, ਇੱਕ ਫਿਲਮ ਦਾ ਪੰਦਰਾਂ ਕਰੋੜ ਰੁਪਈਆ ਲੈਂਦਾ ਅਗਲਾ, ਦਿਆ ਕਰੋ। ਖਾਲਿਸਤਾਨ ਖਾਲਿਸਤਾਨ ਕਰੀ ਜਾਓ ਅਗਲਾ। ਅਗਲੇ ਨੇ ਦੋ ਤਿੰਨ ਫਿਲਮਾਂ ਬਣਾਈਆਂ ਸਿੱਖ ਕੌਮ ਤੇ, ਇੱਕ ਨਹੀਂ ਰਿਲੀਜ਼ ਹੋਈ। ਜਿਨ੍ਹਾਂ ਨੇ ਤੁਹਾਨੂੰ ਬਹੁ ਕਰਨ ਤੇ ਰੱਖਿਆ, ਉਹਨਾਂ ਨੂੰ ਕਹਿ ਕੇ ਫਿਲਮ ਹੀ ਰਿਲੀਜ਼ ਕਰਾ ਦਿਓ, ਅਮਰੀਕਾ ਵਿੱਚ ਹੀ ਕਰਾ ਦਿਓ, ਕੈਨੇਡਾ ਵਿੱਚ ਹੀ ਕਰਾ ਦਿਓ। ਜੇ ਮਾੜੀ ਮੋਟੀ ਤਾਕਤ ਹੈਗੀ ਹੈ ਤੁਹਾਡੇ ਖਾਲਿਸਤਾਨ ਵਿੱਚ, ਜਾਂ ਲੋਕਾਂ ਨੂੰ ਭੌਂਕ ਕੇ ਗੁੰਮਰਾਹ ਕਰਨਾ ਹੁੰਦਾ ਵੀ ਅਸੀਂ ਕੁੱਤੇ ਤੁਹਾਡੀ ਰਾਖੀ ਲਈ ਤੁਹਾਡੇ ਬਾਰਾਂ ਵਿੱਚ ਘੁੰਮਦੇ ਹਾਂ, ਤੁਸੀਂ ਆਰਾਮ ਨਾਲ ਘਰ ਦੇ ਅੰਦਰ ਸੌਂ ਜਾਓ, ਜਿਵੇਂ ਚੌਕੀਦਾਰ ਨਹੀਂ ਕਰਦਾ ਹੁੰਦਾ, ਜਾਗਦੇ ਰਹੋ ਜਾਗਦੇ ਰਹੋ, ਵੀ ਜੇ ਅਗਲਿਆਂ ਨੇ ਜਾਗਣਾ ਤੇ ਤੈਨੂੰ ਚੌਕੀਦਾਰ ਕਿਹਨੇ ਰੱਖਿਆ? ਸਵਾਲ ਇਹ ਪੁੱਠੇ ਹੁੰਦੇ ਸਾਰੇ। ਚੌਕੀਦਾਰ ਇਹੀ ਕਹਿੰਦਾ ਨਾ, ਜਾਗਦੇ ਰਹੋ ਜਾਗਦੇ ਰਹੋ, ਵੀ ਜੇ ਅਗਲਿਆਂ ਘਰ ਵਾਲਿਆਂ ਨੇ ਜਾਗਣਾ ਭਾਈ, ਫਿਰ ਤੈਨੂੰ ਚੌਕੀਦਾਰ ਵਾਲਾ ਕਿਉਂ ਰੱਖੂ? ਇਹ ਗੱਲ ਤੁਹਾਡੀ ਹੈ। ਹੁਣ ਤੁਹਾਨੂੰ ਸਮਝ ਜਿੰਨਾ ਚਿਰ ਤੁਸੀਂ ਜੁੱਤੀਆਂ ਨਹੀਂ ਖਾਂਦੇ ਓਨਾ ਚਿਰ ਆਉਂਦੇ ਨਹੀਂ। ਹੁਣ ਜੁੱਤੀਆਂ ਪੈਣੀਆਂ ਸ਼ੁਰੂ ਹੋ ਹੀ ਜਾਣੀਆਂ ਨੇ। ਤੁਹਾਡੀਆਂ ਕਰਤੂਤਾਂ ਦਾ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਜਰਮਨ ਦੇ ਵਿੱਚ, ਇੰਗਲੈਂਡ ਦੇ ਵਿੱਚ, ਸਭ ਥਾਂ ਤੇ ਪਤਾ ਲੱਗ ਗਿਆ। ਔਰ ਜਿੱਥੇ ਪਤਾ ਨਹੀਂ ਲੱਗਦਾ ਉੱਥੇ ਮੈਂ ਲਾ ਦਿੰਦਾ। ਅਸੀਂ ਇਹ ਕੰਮ ਕਰਨ ਵਾਸਤੇ ਹਾਂ। ਤੁਸੀਂ ਕੁੱਤਿਆਂ ਵਾਂਗੂ ਭੌਂਕੀ ਚੱਲੋ, ਅਸੀਂ ਲੋਕਾਂ ਨੂੰ ਦੱਸਾਂਗੇ ਵੀ ਕੁੱਤੇ ਆ ਗਏ ਬਈ ਅਵਾਰਾ, ਬਚ ਕੇ ਰਹੋ, ਜੇ ਵੱਢ ਗਏ ਤਾਂ ਟੀਕੇ ਲੱਗਣਗੇ। ਅਸੀਂ ਇਦਾਂ ਕਹਿ ਕਰਨ, ਸਾਡੇ ਕੋਲ ਇਹੀ ਕੰਮ ਆ। ਨਾਲੇ ਦੱਸ ਦਿੰਦੇ ਆ ਵੀ ਆਹ ਟੀਕਾ ਨਾ ਧੁੰਨੀ ਵਿੱਚ ਲੱਗਦਾ, ਜੇ ਹਲਕੇ ਕੁੱਤੇ ਨੇ ਵੱਢ ਲਿਆ, ਲਵਾਉਣਾ ਔਖਾ ਹੁੰਦਾ, ਲੱਗਦੇ ਵੀ ਬਾਹਲੇ ਆ ਹੁਣ ਤਾਂ, ਬਚ ਕੇ ਰਹੋ ਹਲਕੇ ਕੁੱਤਿਆਂ ਤੋਂ। ਇਦਾਂ ਮੈਂ ਕਹਿ ਦਿਆ ਕਰੂੰ, ਇਹ ਮੇਰਾ ਚੰਗਾ ਕੰਮ ਹੈ। ਐਵੇਂ ਕੋਈ ਹਲਕਿਆ ਕੁੱਤਾ ਵੱਢੇ, ਅਗਲਾ ਫਿਰ ਧੁੰਨੀ ਟੀਕੇ ਲਵਾਊ। ਪਹਿਲੇ ਸੁਚੇਤ ਕਰਦੀ ਅਗਲੇ ਨੂੰ ਵੀ ਹਲਕੇ ਕੁੱਤੇ ਆ ਗਏ ਬਈ ਖਾਲਿਸਤਾਨੀ, ਬਚ ਕੇ ਰਹੋ, ਜੇ ਵੱਢ ਗਏ ਤਾਂ ਟੀਕਾ ਲਾਉਣਾ ਪਊ। ਇਦਾਂ ਮੈਂ ਕਹਿ ਦਿਆ ਕਰੂੰ, ਇਹ ਮੇਰੀ ਸੇਵਾ ਹੈ। ਹੁਣ ਕਿਸੇ ਮਰੀਜ਼ ਨੂੰ ਬਚਾਉਣਾ, ਉਹਦਾ ਬਿਨਾਂ ਦਵਾਈ ਤੋਂ ਇਲਾਜ ਕਰਨਾ, ਇਹ ਸੇਵਾ ਹੈ ਸਾਡੀ। ਔਰ ਕਿਸੇ ਹਲਕੇ ਕੁੱਤੇ ਤੋਂ ਬਚਾਉਣਾ ਵੀ ਵੱਢ ਨਾ ਲਵੇ, ਇਹ ਉਦੋਂ ਵੱਡੀ ਸੇਵਾ ਹੈ।
ਔਰ ਤੁਹਾਡਾ ਪਾਪ ਹੈ ਜੇ ਤੁਸੀਂ ਹਲਕੇ ਹੋਏ ਕੁੱਤੇ ਬਣ ਕੇ ਕਿਸੇ ਨੂੰ ਵੱਢਦੇ ਹੋ ਤਾਂ ਤੁਹਾਨੂੰ ਫਿਰ ਮਾਰਨਾ ਵੀ ਜ਼ਰੂਰੀ ਹੈ। ਹਲਕੇ ਕੁੱਤੇ ਨੂੰ ਮਾਰਨਾ ਹੀ ਪੈਂਦਾ ਹੁੰਦਾ। ਸਾਨੂੰ ਮਾਰਨ ਦੀ ਲੋੜ ਨਹੀਂ ਪੈਣੀ। ਹਲਕੇ ਕੁੱਤੇ ਨਾ ਆਪਣੇ ਆਪ ਹੀ ਕੰਧਾਂ ਸਿਰ ਮਾਰ ਮਾਰ ਕੇ ਮਰ ਜਾਂਦੇ ਹੁੰਦੇ, ਆਪਣੇ ਆਪ ਹੀ ਮਰ ਜਾਂਦੇ ਆ, ਮਾਰਨ ਦੀ ਲੋੜ ਹੀ ਨਹੀਂ ਪੈਂਦੀ। ਅਸੀਂ ਤਾਂ ਦੱਸਣਾ ਹੀ ਹੁੰਦਾ ਵੀ ਬਚ ਕੇ ਰਹੋ ਭਾਈ, ਅਮਰੀਕਾ ਦੇ ਵਿੱਚ ਹਲਕੇ ਕੁੱਤੇ, ਕੈਨੇਡਾ ਵਿੱਚ ਹਲਕੇ ਕੁੱਤੇ ਖੁੱਲੇ ਫਿਰਦੇ ਆ, ਜੇ ਵੱਢ ਗਏ ਟੀਕੇ ਲੱਗਣਗੇ ਧੁੰਨੀ ਵਿੱਚ ਵੱਡੇ ਵੱਡੇ। ਹਾਂ, ਇਹ ਮੈਂ ਦੱਸ ਦੇਣਾ, ਸਮਝ ਆਈ ਗੱਲ ਦੀ? ਦਿਲਜੀਤ ਦੋਸਾਂਝ ਮੁਰਦਾਬਾਦ, ਅਮਿਤਾਭ ਬੱਚਨ ਮੁਰਦਾਬਾਦ। ਤੁਸੀਂ ਕੀ ਲੈਣਾ ਅਮਿਤਾਭ ਬੱਚਨ ਤੋਂ ਨਾਲੇ ਦਿਲਜੀਤ ਦੋਸਾਂਝ ਤੋਂ? ਤੁਸੀਂ ਆਪਣਾ ਕੰਮ ਕਰੋ। ਤੁਹਾਨੂੰ I S I ਨੇ ਚਿੱਟਾ ਵੇਚਣ ਵਾਸਤੇ, ਡਰੱਗ ਵੇਚਣ ਵਾਸਤੇ, ਗੱਡੀਆਂ ਚੋਰੀ ਕਰਨ ਵਾਸਤੇ, ਗੁਰਦੁਆਰਿਆਂ ਦੀਆਂ ਗੋਲਕਾਂ ਚੋਰੀ ਕਰਨ ਵਾਸਤੇ, ਗੁਰਦੁਆਰਿਆਂ ਦੇ ਕਬਜ਼ਾ ਕਰਨ ਵਾਸਤੇ ਲਾਇਆ ਹੋਇਆ। ਤੁਸੀਂ ਆਪਣਾ ਕੰਮ ਕਰੋ, ਡਿਊਟੀ ਕਰੋ ਆਪਣੀ ਇਮਾਨਦਾਰੀ ਨਾਲ। ਅਸੀਂ ਆਪਣੀ ਕਰ ਰਹੇ ਹਾਂ, ਤੁਸੀਂ ਆਪਣੀ ਕਰੋ। ਤੁਸੀਂ ਵੱਧ ਤੋਂ ਵੱਧ ਲੋਕਾਂ ਨੂੰ ਵੱਢਣਾ ਹੈ ਹਲਕੇ, ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਬਚਾਉਣਾ ਹੈ ਵੀ ਹਲਕੇ ਕੁੱਤਾ ਹਲਕਾ ਕੁੱਤਾ ਕਿਸੇ ਨੂੰ ਵੱਢ ਨਾ ਜਾਵੇ। ਇਹ ਖਾਲਿਸਤਾਨੀਆਂ ਨੂੰ ਕਹਿ ਰਿਹਾ ਜੀ, ਜਿਹੜੇ ਅਮਰੀਕਾ ਵਿੱਚ ਬੈਠੇ ਕਹਿੰਦੇ ਦਿਲਜੀਤ ਦੋਸਾਂਝ ਮੁਰਦਾਬਾਦ, ਅਮਿਤਾਭ ਬੱਚਨ ਮੁਰਦਾਬਾਦ। ਤੁਹਾਡੇ ਮੁਰਦਾਬਾਦ ਕਹਿਣ ਨਾਲ ਕੁਛ ਨਹੀਂ ਹੁੰਦਾ ਤੇ ਨਾ ਹੀ ਅੱਜ ਤੱਕ ਹੋਇਆ। ਹਾਂ, ਸਾਡੇ ਕਹਿਣ ਨਾਲ ਤੁਹਾਡਾ ਬਹੁਤ ਕੁਛ ਹੋ ਜੂ, ਤੁਹਾਡੀਆਂ ਜੜ੍ਹਾਂ ਪੱਟੀਆਂ ਜਾਣਗੀਆਂ, ਅਗਲੇ ਘਰ ਦੇ ਦਰਵਾਜ਼ੇ ਲਾ ਲਿਆ ਕਰਨਗੇ। ਜਦੋਂ ਮੈਂ ਗੱਲ ਕਹਿਤੀ ਵੀ ਹਲਕੇ ਕੁੱਤੇ ਫਿਰਦੇ ਆ ਭਾਈ, ਦਰਵਾਜ਼ੇ ਬੰਦ ਰੱਖਿਆ ਕਰੋ, ਜੇ ਕੋਈ ਅੰਦਰ ਵੜ ਕੇ ਵੱਢ ਗਿਆ ਤਾਂ ਔਖੇ ਹੋਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।